ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਸ੍ਰੀ ਗੁਰੂ ਨਾਨਕ ਦੇਵ ਜੀ ਭਗਤ ਧੰਨਾ ਜੀ ਨੂੰ ਉਹਨਾਂ ਦੇ ਘਰ ਜਾ ਕੇ ਮਿਲੇ ਸਨ। ਭਗਤ ਧੰਨਾ ਜੀ ਦਾ ਜਨਮ ਰਾਜਸਥਾਨ ਦੇ ਜ਼ਿਲ੍ਹੇ ਟਾਂਕ ਦੇ ਪਿੰਡ ਧੂਆਂ ਕਲਾਂ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਦਾ ਨਾਮ ਭਾਈ ਪੰਨਾ ਜੱਟ ਅਤੇ ਮਾਤਾ ਦਾ ਨਾਮ ਮਾਤਾ ਰੀਵਾ ਸੀ। ਭਗਤ ਜੀ ਬਚਪਨ ਤੋਂ ਹੀ ਸਾਧੂ ਸੁਭਾਅ ਦੇ ਵਿਅਕਤੀ ਸਨ। ਉਹ ਖੇਤੀਬਾੜੀ ਕਰਦੇ ਸਨ। ਉਹਨਾਂ ਨੂੰ ਪਰਮਾਤਮਾ ਦੀ ਭਗਤੀ ਤੇ ਅਥਾਹ ਸ਼ਰਧਾ ਸੀ। ਉਹ ਪਰਮੇਸ਼ਰ ਦੇ ਦਰਸ਼ਨ ਕਰਨ ਨੂੰ ਸਦਾ ਲੋਚਦੇ ਰਹਿੰਦੇ ਸਨ। ਉਹਨਾਂ ਨੇ ਪੰਡਤ ਨੂੰ ਇੱਕ ਦਿਨ ਠਾਕਰਾਂ ਦੀ ਪੂਜਾ ਕਰਦੇ ਹੋਏ ਵੇਖਿਆ ਤਾਂ ਉਹਨਾਂ ਨੇ ਪੁੱਛਿਆ ਕਿ ਪੰਡਤ ਜੀ, ਇਹ ਕੀ ਕਰ ਰਹੇ ਹੋ? ਉਸ ਪੰਡਤ ਨੇ ਭਗਤ ਧੰਨਾ ਜੀ ਨੂੰ ਕਿਹਾ ਕਿ ਮੈਂ ਠਾਕਰਾਂ ਦੀ ਪੂਜਾ ਕਰ ਰਿਹਾ ਹਾਂ। ਭਗਤ ਧੰਨਾ ਜੀ ਨੇ ਪੁੱਛਿਆ ਕਿ ਠਾਕਰਾਂ ਦੀ ਪੂਜਾ ਕਰਨ ਦਾ ਕੀ ਫਾਇਦਾ ਹੈ? ਉਸ ਪੰਡਤ ਨੇ ਕਿਹਾ ਕਿ ਠਾਕਰਾਂ ਦੀ ਪੂਜਾ ਕਰਨ ਨਾਲ ਸਾਨੂੰ ਪਰਮੇਸ਼ਰ ਦੇ ਦਰਸ਼ਨ ਹੋ ਜਾਂਦੇ ਹਨ। ਧੰਨੇ ਨੇ ਜਗਿਆਸਾ ਵਸ ਉਸ ਨੂੰ ਕਿਹਾ ਕਿ ਮੈਨੂੰ ਵੀ ਠਾਕਰ ਜੀ ਦੇ ਦਿਓ, ਮੈਂ ਵੀ ਪਰਮਾਤਮਾ ਦੇ ਦਰਸ਼ਨ ਕਰਨੇ ਹਨ, ਮੈਂ ਵੀ ਠਾਕਰ ਦੀ ਪੂਜਾ ਕਰਿਆ ਕਰਾਂਗਾ। ਭਗਤ ਧੰਨਾ ਜੀ ਨੂੰ ਉਸ ਨੇ ਇੱਕ ਪੱਥਰ ਦੇ ਦਿੱਤਾ। ਭਗਤ ਜੀ ਉਸ ਪੱਥਰ ਨੂੰ ਠਾਕਰ ਮੰਨ ਕੇ ਘਰ ਲੈ ਆਏ ਅਤੇ ਉਸ ਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ। ਪੱਥਰਾਂ ਦੀ ਪੂਜਾ ਭਾਵੇਂ ਇੱਕ ਕਰਮਕਾਂਡ ਹੈ, ਪਰ ਧੰਨੇ ਦੇ ਪਰਮਾਤਮਾ ਪ੍ਰਤੀ ਵਿਸ਼ਵਾਸ ਕਾਰਨ ਹੀ ਧੰਨੇ ਨੂੰ ਪਰਮਾਤਮਾ ਦੇ ਪ੍ਰਤੱਖ ਦਰਸ਼ਨ ਹੋ ਗਏ ਸਨ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਵੀ ਫਰਮਾਇਆ ਸੀ, ਇਹ ਬਿਧ ਸੁਣ ਕੈ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਧੂਆਂ ਕਲਾਂ ਪਿੰਡ ਵਿੱਚ ਭਗਤ ਜੀ ਦੀ ਯਾਦਗਾਰ ਅਤੇ ਭਗਤ ਧੰਨਾ ਜੀ ਦਾ ਖੂਹ ਅਜੇ ਵੀ ਸਥਿਤ ਹੈ। ਭਗਤ ਧੰਨਾ ਜੀ ਦੇ ਖੇਤਾਂ ਵਿੱਚੋਂ ਲੋਕ ਮਿੱਟੀ ਲਿਜਾ ਕੇ ਆਪਣੇ ਖੇਤਾਂ ਵਿੱਚ ਪਾਉਂਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਦੂਸਰੀ ਉਦਾਸੀ ਸਮੇਂ ਰਾਜਸਥਾਨ ਦੇ ਜ਼ਿਲ੍ਹਾ ਟਾਂਕ ਦੇ ਕਸਬੇ ਦਿਉਲੀ ਵਿਖੇ ਪਹੁੰਚੇ ਸਨ। ਉੱਥੇ ਗੁਰੂ ਜੀ ਇੱਕ ਦਰਖਤ ਹੇਠ ਬਿਰਾਜਮਾਨ ਹੋ ਗਏ ਸਨ। ਬਹੁਤ ਸਾਰੀਆਂ ਸੰਗਤਾਂ ਗੁਰੂ ਜੀ ਦੇ ਦਰਸ਼ਨਾਂ ਨੂੰ ਆਈਆਂ ਅਤੇ ਗੁਰੂ ਜੀ ਦੇ ਬਚਨ ਸਰਵਣ ਕਰਕੇ ਉਹਨਾਂ ਦਾ ਤਨ ਮਨ ਨਿਹਾਲ ਹੋ ਗਿਆ ਸੀ। ਦਿਉਲੀ ਨਗਰ ਦੇ ਨਜ਼ਦੀਕ ਹੀ ਭਗਤ ਧੰਨਾ ਜੀ ਦਾ ਪਿੰਡ ਧੂਆਂ ਕਲਾਂ ਸੀ। ਦਿਉਲੀ ਤੋਂ ਚੱਲ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਭਗਤ ਧੰਨਾ ਜੀ ਨੂੰ ਮਿਲਣ ਵਾਸਤੇ ਉਹਨਾਂ ਦੇ ਪਿੰਡ ਧੂਆਂ ਕਲਾਂ ਵਿੱਚ ਗਏ। ਉੱਥੋਂ ਸ੍ਰੀ ਗੁਰੂ ਨਾਨਕ ਦੇਵ ਜੀ ਭਗਤ ਧੰਨਾ ਜੀ ਦੇ ਘਰ ਗਏ। ਭਗਤ ਧੰਨਾ ਜੀ ਉਸ ਸਮੇਂ ਬਿਰਧ ਅਵਸਥਾ ਵਿੱਚ ਸਨ। ਗੁਰੂ ਜੀ ਕਈ ਦਿਨ ਭਗਤ ਧੰਨਾ ਜੀ ਦੇ ਪਾਸ ਰਹੇ। ਉਹਨਾਂ ਨੇ ਆਪਸ ਵਿੱਚ ਪਰਮਾਤਮਾ ਦੀਆਂ ਗੱਲਾਂ ਬਾਤਾਂ ਕੀਤੀਆਂ। ਉਹਨਾਂ ਦੀਆਂ ਗੱਲਾਂ ਵਿੱਚ ਬ੍ਰਹਮ ਗਿਆਨ ਸੀ। ਭਗਤ ਧੰਨਾ ਜੀ ਨੇ ਗੁਰੂ ਜੀ ਦਾ ਬਹੁਤ ਸਤਿਕਾਰ ਕੀਤਾ ਸੀ। ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਉਹਨਾਂ ਦੀ ਬਾਣੀ ਸਰਵਣ ਕੀਤੀ ਅਤੇ ਆਪਣੀ ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸਰਵਣ ਕਰਵਾਈ ਸੀ। ਗੁਰੂ ਜੀ ਨੇ ਭਗਤ ਧੰਨਾ ਜੀ ਕੋਲੋਂ ਵਿਦਾ ਹੋਣ ਤੋਂ ਪਹਿਲਾਂ ਉਹਨਾਂ ਦੀ ਬਾਣੀ ਦੇ ਤਿੰਨ ਸ਼ਬਦ ਆਪਣੇ ਕਰ ਕਮਲਾਂ ਨਾਲ ਆਪਣੀ ਪੋਥੀ ਵਿੱਚ ਉਤਾਰ ਲਏ ਸਨ। ਭਗਤ ਧੰਨਾ ਜੀ ਦੇ ਉਹ ਸ਼ਬਦ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਗੁਰਦਾਸ ਜੀ ਕੋਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਕਰਵਾ ਲਏ ਸਨ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਸ਼ੇਅਰ ਕਰ ਦੇਣੀ, ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।